ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਵਾਜਬ ਰੇਟ, ਹਰ ਇੱਕ ਪ੍ਰਕਾਰ ਦੀ ਚੀਜ਼, ਸੂਈ ਵੀ ਗੱਭਣ ਤੇ ਮੇਨ ਗੱਲ ਬਾਈ ਜੀ ਰੇਟ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਕਹਿੰਦੇ ਵੀ ਜੀਰੀਆਂ ਦੇ ਝਾੜ ਘਟ ਗਏ ਤੇ ਉਹੋ ਜਿਹੇ ਹਿਸਾਬ ਨਾਲ ਬਾਈ ਜੀ ਰੇਟ ਦੀ ਵੀ ਡਿਮਾਂਡ ਕਰਦੇ। ਅੱਜ ਸਵੇਰੇ ਮੈਨੂੰ ਤਰਨਤਾਰਨ ਤੋਂ ਵੀਰ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਰਮਾਤਮਾ ਦੀ ਬਹੁਤ ਮਾਰ ਪਈ ਹੈਗੀ ਤੇ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ। ਸੋ ਇੱਕ ਗੱਲ ਮੈਂ ਦੱਸਦਾ, ਰੇਟ ਤੁਹਾਡੇ ਲਈ ਆਪਾਂ ਕਮਾਲ ਦੇ ਬਾਈ ਤੋਂ ਇਹੋ ਜਿਹੇ ਲਵਾ ਦਾਂਗੇ ਵੀ ਕਹਿਣ ਦਾ ਭਾਵ ਚਾਹੇ 1500 ਨਫਾ ਹੀ ਬਣੇ। ਤੇ ਇੱਕ ਚੀਜ਼ ਬਾਈ ਨੂੰ ਆਪਾਂ ਪਹਿਲੇ ਹੀ ਦੱਸਤੀ, ਜਦੋਂ ਜੱਗੀ ਤਰਨਤਾਰਨ ਦਾ ਏਰੀਆ ਦੇ ਬੰਦੇ ਨੇ ਕਹਿਤਾ ਨਫਾ ਮੇਥੋਂ ਲੈ ਲਈ, ਤੈਨੂੰ ਗੱਲ ਸਪਸ਼ਟ ਦੱਸਤੀ।
ਮੈਂ ਕਿਹਾ ਬਾਈ ਬੇਫਿਕਰ ਰਹੋ। ਇੱਕ ਗੱਲ ਹੋਰ ਆ ਗਈ, ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਜਿਹੜੇ ਆਪਾਂ ਰੇਟ ਹੁਣ ਅੱਜ ਪਾਵਾਂਗੇ, ਅੱਜ ਤੋਂ ਜੇ 15 ਦਿਨਾਂ ਨੂੰ ਕਿਸੇ ਵੀਰ ਨੇ ਜਾਨਵਰ ਲੈਣਾਗਾ ਤਾਂ 20,000 ਰੁਪਏ ਫਾਲਤੂ ਮਿਲੂਗਾ।
ਜੀ, ਜੀ, ਉਹ ਤਾਂ ਗੱਲ ਹੈਗੀ ਆ।
ਐ ਮੰਨ ਲਓ ਅੱਜ 20,000 ਰੁਪਏ ਦਾ ਪੂਰਾ ਫਾਇਦਾ ਹੋਊਗਾ।
ਐਤਕੀ ਜੱਗੀ ਹੁਣ ਕਾਰਨ ਪਤਾ ਕੀ ਹੈ, ਜੀਰੀਆਂ ਗਈਆਂ ਬਹੁਤ ਘੱਟ, ਉਹ ਗੱਲ ਬਾਕੀ ਫਸਲਾਂ ਦੇ ਮਾਰ ਪਈ ਆ ਹਨਾ।
ਹਾਂਜੀ ਹਾਂ,
ਤੇ ਜਿਹੜੀ ਗੱਲ ਆਪਣਾ ਅੰਮ੍ਰਿਤਸਰ ਤਹਿਸੀਲ ਏਰੀਆ ਤਰਨਤਾਰਨ, ਉਧਰ ਨੂੰ ਆਪਾਂ ਪਹਿਲ ਦੇਣੀ ਦੇਣੀ ਆ।
ਮੈਂ ਕਿਹਾ ਹਾਂ 98153 69107, ਜੱਗੀ ਡੇਅਰੀ ਫਾਰਮ ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਬੱਤੀਆਂ ਵਾਲੇ ਚੌਂਕ ਜੀ ਆਪਣਾ ਨੰਬਰ ਹੈਗਾ।
ਮੋਬਾਈਲ ਨੰਬਰ ਬੋਲ ਜੀ ਆਪਣਾ। ਜੀ। ਪਹਿਲਾ ਨੰਬਰ ਜਿਹੜੀ ਤਾਜੀ ਸੂਈ ਬੱਚਾ ਧਾਰਾ ਮਾਰ ਕੇ ਦਿਖਾਉਂਦਾ ਹਨਾ।
ਹਾਂ ਬਸ ਬਾਈ ਜੀ ਸ਼ੁਰੂ ਕਰ ਲੈਂਦੇ ਆ ਬਾਈ।
ਧਾਰਾ ਹੀ ਮਾਰਦੇ ਪੁੱਤ ਪਹਿਲਾਂ ਦੀ ਜੀ।
ਰਾਤ ਦੀ ਸੂਈ ਵੀ ਆ, ਮਾਰਦੇ ਪੁੱਤ। ਇਹ ਆਹ ਦੇਖ ਲਓ, 10 ਸਾਲ ਦਾ ਜਵਾਕ ਆ ਬਾਈ।
ਜੀ। ਸੋ ਬੱਚਾ ਵੀ ਦੁੱਧ ਹਟਿਆ ਹੀ ਹਲੇ ਹਨਾ।
ਐ ਮੰਨ ਲਈਏ ਬੱਚੇ ਨੇ ਵੀ ਦੁੱਧ ਛੱਡਿਆ ਹੀ ਆ, ਗਾਂ ਵੀ ਤਾਜ਼ੀ ਸੂਈ ਵੀ ਆ।
ਪੁੱਤ ਮਗਰ ਤੈਨੂੰ ਧਾਰਾ ਮਾਰਦੀ
ਮਾਰਦੇ ਧਾਰਾ ਮਾਰਦੇ ਪੁੱਤ।
ਤੇ ਕਿਆ ਬਾਤਾਂ, ਨਜ਼ਾਰੇਦਾਰ ਚੋਣਾ ਜਮਾ ਹਨਾ। ਸੋ ਸੋਹਣਾ ਚੋਣਾ ਜਮਾ ਹਨਾ।
ਕੋਈ ਇਹਨੂੰ ਤਾਂ ਫੜ ਲਓ।
ਬੱਚਾ ਫੜ ਲਾ। ਤੇ ਕਹਿੰਦਾ ਬਾ ਚੋਣ ਚਾਹ ਦੀ ਇੱਕ ਨੰਬਰ ਆ। ਤੇ ਜੱਗੀ
ਮੈਂ ਕਿਹਾ ਸੋਨੇ ਵਰਗੀਆਂ ਨੇ
ਦੁੱਧ ਕਿੰਨਾ ਕੁ ਪਾ ਦੂਗੀ
ਬਾਈ, ਜਿਹੜਾ ਮਾਲਕ ਨੇ ਦੁੱਧ
ਤੇ ਬਾਈ ਜੀ ਕਿੰਨਾ ਦੁੱਧ ਪਾ ਦੂਗੀ ਹਾਈਐਸਟ ਇਹ?
ਬਾਈ ਇਹ ਐ ਮੰਨ ਵੀ ਇਹਦਾ 24-25 ਕਿਲੋ ਦੁੱਧ ਦੱਸਿਆ ਆਪਾਂ ਨੂੰ ਮਾਲਕ ਨੇ ਵੀ ਦੁੱਧ ਨੂੰ 27-28 ਕਿਲੋ ਦੇਣਾ ਚਾਹੀਦਾ।
ਜੀ
ਪਰ ਜਿਹੜਾ ਵੀ ਵੀਰ ਆ, ਦੇਖ ਮੈਂ ਇੱਕ ਪਹਿਲਾਂ ਵੀ ਆਪਣੀ ਤੋਂ ਘੱਟੋ ਘੱਟ 4 ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਹਨਾ।
ਬਾਈ ਦਾ ਲੱਗਿਆ ਮੈਂ ਇੱਥੇ ਹੁਣ।
ਮੇਰਾ ਅਸੂਲ ਆ, ਮੈਂ ਦੁੱਧ ਦੀ ਗਾਰੰਟੀ ਕਿਸੇ ਜਾਨਵਰ ਦੀ ਵੀ ਨਹੀਂ ਦਿੰਦਾ, ਕਿਉਂਕਿ ਆਪਣੇ ਘਰੇ ਕਰਮਾਂ ਵਾਲੀ ਕੋਈ ਵੀ ਨਹੀਂ ਚੋਈ ਹੁੰਦੀ।
ਸੋ ਕਹਿੰਦਾ ਬਾ ਦੁੱਧ ਪੁੱਤ ਤਾਂ ਸਾਂਭਣੇ ਹੁੰਦੇ ਆ
ਹਾਂ, ਜਿਹੜਾ ਕੋਈ ਭੈਣ ਭਰਾ ਲੈ ਕੇ ਜਾਊਗਾ, ਕੇਅਰ ਕਰਨ ਕੰਨੀ ਤਾਂ ਕੋਈ ਨਹੀਂ ਛੱਡਦਾ।
ਜੀ।
ਪਰ ਹੈ ਸਾਫ ਸੁਥਰੀ ਆ ਪੂਰੀ।
ਮਗਰ ਬੱਚਾ ਕੀ ਆ?
ਇਹਦੇ ਮਗਰ ਬੱਚਾ ਬਾਈ।
ਜੇ ਰੋਕਿਆ ਹਨਾ, ਵੀਡੀਓ ਹੈਗੀ ਆ।
ਹਾਂ, ਜਿਹੜੀ ਚੀਜ਼ ਦੀ ਮੈਂ ਗਾਰੰਟੀ ਦੇ ਸਕਦਾਗਾ, ਕੋਈ ਜੇਰ ਭਾਰ ਕਿਸੇ ਵੀ ਕਿਸਮ ਦਾ ਕੋਈ ਮਤਲਬ
ਹੱਕ ਦੀ ਮੜੀ ਜੀ ਵੀ ਉਸ ਗੱਲ ਓਕੇ ਆ।
ਹਾਂ, ਕੋਈ ਥਣ ਘੱਟ ਵੱਧ ਹੋਵੇ, ਸ਼ਰਲਾ ਭੂਰ ਹੋਵੇ, ਕੋਈ ਵੀ ਭੈਣ ਭਰਾ ਆਪਾਂ ਤੋਂ ਆਨਲਾਈਨ ਮੰਗਾਉਂਦਾਗਾ, ਆਪਾਂ ਉਹ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ।
ਤੇ ਇਹਦੇ ਪੈਸੇ ਦੱਸੀ ਫਿਰ ਜਮਾ ਖਿੱਚ ਕੇ ਖਿੱਚ ਕੇ
ਹਾਂ, ਇੱਕ ਨਾ ਬਸ ਹੱਥ ਬੰਨ ਕੇ ਬੇਨਤੀ ਆ ਮੇਰੇ ਵੀਰਾਂ ਨੂੰ, ਮੈਂ ਜਮਾਂ ਫਿਕਸ ਪ੍ਰਾਈਜ਼ ਦੱਸੂਗਾ ਵੀ ਬਸ ਉਹਦੇ ਚੋਂ ਛੋੜ ਛਾੜ ਵਾਲਾ ਕੰਮ ਹੀ ਹੋਊਗਾ ਵੀ ਗੂਗਲ ਪੇ ਹੀ ਕਰਾਉਣੇ ਆ ਜਿਹੜੇ।
ਜੀ। ਜੀ ਜੀ ਜੀ। ਕਿੰਨੇ ਦੇ?
75,000 ਦੀ ਬੈੜ ਦੇ ਦਾਂਗੇ ਬਾਈ, ਬਸ।
ਸਿਰਫ?
ਮੁੱਲ ਨਹੀਂ ਕਰਨਾ। ਜੇ ਇਹੋ ਜਿਹੀਆਂ ਬਹਿਣਾ 90 90 95 95 ਨੂੰ ਆਪਾਂ ਆਪ ਵੇਚੀਆਂ, ਵਿਕਣਗੀ ਵਿਕੂਗੀ ਵੀ ਐ ਮੰਨ ਲਓ।
ਜੀ। ਸੋ ਵੀਰੋ, ਸਿਰਫ 75,000 ਰੁਪਏ ਦੀ ਬਾਈ ਕਹਿੰਦਾ ਦੇਣੀ ਹੈ ਜਮਾਂ।
ਬਸ ਫਿਕਸ ਪ੍ਰਾਈਸ ਹੀ ਇਹਦਾ, ਕੋਈ ਛੋੜ ਛੱਪੇ ਵਾਲਾ ਕੰਮ ਹੀ ਨਹੀਂ ਕਰਨਾ।
ਜੀ, ਤੇ ਥਣ ਲੇਵੇ ਦੀ ਬੜੀ ਸੁੱਚੀ ਆ ਹਨਾ।
ਮੈਂ ਕਿਹਾ ਹਰ ਇੱਕ ਚੀਜ਼ ਦੀ ਆ, ਫੁੱਲ ਕੁਆਲਿਟੀ ਆ।
ਅੱਗੇ 2 ਨੰਬਰ ਦੇਖ ਰਹੇ ਆ।
ਦੋ ਦੰਦ ਬੱਚਾ, ਪਹਿਲਣ ਵੱਛੀ ਸੂੰਦੀ ਆ।
ਕੈ ਦਿਨ ਲੈਂਦੀ ਆ?
ਦਿਨ ਪਏ ਨੇ ਇਹਦੇ 12 13 ਹਜੇ ਬਾਈ। ਤੋਰੀ ਚੱਲ ਪੁੱਤ ਮੈਨੂੰ ਮਾਰ।
ਅੱਛਾ, 12 ਦਿਨ ਪੈਂਡਿੰਗ, ਮੂੰਹੋਂ ਦੋ ਦੰਦ, ਤੇ ਦੁੱਧ ਕੀ ਆ ਰਹੂ ਇਹਦਾ?
ਦੁੱਧ ਵੀਰੇ 20 ਤੋਂ ਪਲੱਸ ਹੀ ਚੱਲੂਗੀ। ਬੋਦੀ ਬਾਦੀ ਦਿਖਾ ਦੇ ਕਿੱਡੀ ਚੰਗੀ ਆ।
ਜੀ।
ਕਿੰਨਾ ਮੁੱਲ ਪੈਣਾ ਚਾਹੀਦਾ ਇਹਦਾ?
ਮੈਥੋਂ ਘਾਟੇ ਵਾਲਾ ਕੰਮ ਨਾ ਹੋ ਜੇ, ਮੈਂ ਘਾਟੇ ਵਾਲਾ ਕੰਮ ਨਹੀਂ ਕਰਦਾ।
ਇਹੋ ਜਿਹੀਆਂ ਬਹਿਣਾ ਆਪਾਂ 85 85 ਹਜ਼ਾਰ ਨੂੰ ਵੇਚੀਆਂ ਕਿ ਨਹੀਂ ਵੇਚੀਆਂ?
ਵੇਚੀਆਂ ਜਮਾਂ।
ਮੈਂ 65,000 ਰੁਪਇਆ ਲੈ ਲਾਂਗੇ ਇਹਦਾ ਫਿਕਸ ਹੀ।
ਸੋ ਮੈਂ ਜਮਾ 66 ਬੁੱਝਿਆ ਸੀ, 1000 ਰੁਪਏ ਤੱਕ ਤੋਂ ਗਾਹਾਂ ਲੰਘਿਆ। ਸੋ ਪੜ੍ਹ ਤਾਂ ਉਹਦੇ ਆਪਾਂ ਵੀ ਬਿਨਾਂ ਅਖਬਾਰ ਛਪੇ ਤੋਂ ਦੱਸ ਦਿੰਦੇ ਖਬਰ ਕਿਹੜੀ ਲੱਗੂ ਇਹਦੇ ਤੇ।
ਬਸ
65,000 ਦੀ, ਦੋ ਦੰਦ ਤੇ ਦੁੱਧ 20 ਕਿਲੋ ਬਾਈ ਜੀ।
20 ਕਿਲੋ ਖੁੱਲਾ ਪਾਊਗੀ। ਬਾ ਵੀਰ ਬਣ ਕੇ ਘੱਟ ਵੱਧ ਵਾਲਾ ਨਾ, ਭਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਘੱਟ ਵੱਧ ਵਾਲਾ ਨਾ ਖੇਚਲਾ ਕਰਿਓ।
ਸੋ ਗੱਲ ਆਪਾਂ ਹਿਸਾਬ ਲਾਈਏ ਵੀ ਵੱਛੀ ਦਾ ਪਾਲਣ ਹਿਸਾਬ ਲਾਈਏ, ਲੱਖ ਖਾ ਗਈ ਉਹ।
ਬਸ ਲੱਖ ਖਾ ਗਈ ਉਹ ਮਾਲਕ ਦਾ ਇਹ।
ਜੀ, ਅੱਗੇ ਆ ਗਈ 3 ਨੰਬਰ।
ਆਪਾਂ 18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਈ, ਜਮਾ ਫੁੱਲ ਗਾਰੰਟੀ।
ਜੀ।
ਪੀੜ੍ਹੀ ਦੇ ਪਾਵਿਆਂ ਵਰਗੇ ਥਣ ਨੇ, ਕੱਦ ਕਾਠ ਘੱਟੋ ਘੱਟ ਐ ਮੰਨ ਲਾ ਵੀ 4.5 ਫੁੱਟ ਉੱਚੀ ਵਹਿੜ।
ਤੇ ਰੇਟ ਦੱਸ ਦੇ ਜੱਗੀ, ਰੇਟ ਇਹਦਾ ਕੀ ਰਹਿਣਾ?
ਬਸ ਰੇਟ ਵੀਰੇ ਦਾ 67,000 ਰੁਪਇਆ ਫਿਕਸ ਲੈ ਲਾਂਗੇ।
67,000 ਰੁਪਿਆ ਇਹਦਾ ਬੈੜ ਦਾ ਆਪਾਂ ਬਾਈ ਜੀ ਲੈਣਾਗਾ।
ਬਸ ਮੁੱਲ 70 ਕਰਾ ਲਓ, 75 ਕਰਾ ਲਓ, ਆਪਾਂ ਫਿਕਸ ਪ੍ਰਾਈਜ਼ ਹੀ ਨੇ ਅੱਜ।
ਜੀ। ਜੀ, 67 ਕਹਿੰਦਾ ਵਾ ਜੇ ਕੋਈ ਤਿੰਨੇ ਚਾਰੇ ਇਕੱਠੇ ਲੈਂਦੇ ਉਹ ਜਿਹਾ ਭਾਅ ਬਣਾ ਦੇਗਾ।
ਹਾਂ, ਉਹ ਜੇ ਮਾਨਤਾਨ ਕਰ ਦਿਆਂਗੇ। ਹੁਣ ਜਦੋਂ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਬਾਈ ਰੇਟ ਤੁਹਾਨੂੰ ਜਿਹੇ ਦੇਵਾਂਗੇ ਵੀ ਬਸ।
ਉਹ ਗੱਲ ਆ ਜੀ। ਤੁਹਾਨੂੰ ਵੀਡੀਓ ਪਹਿਲਾਂ ਕਹਿੰਦੇ ਕਹਿੰਦਾ 85 ਕਰਨਾ, ਮੈਂ ਕਿਹਾ ਯਾਰ ਤੂੰ 80 ਕੇ ਕਹੀ, ਤੂੰ ਕਹਿ ਵੀ ਉਹ ਗੱਲ ਕਰਤੀ 75,000 ਰੁਪਿਆ।
ਆਪਾਂ ਤਾਂ ਹੀ ਮੁੱਲ ਹੀ ਨਹੀਂ ਉਹ ਕਰੇ ਬਾਈ। ਪਰ ਇੱਕ ਗੱਲ ਆ, ਕੋਈ ਵੀ ਭੈਣ ਭਰਾ ਵੀਡੀਓ ਦੇਖ ਕੇ ਆ ਬਹਿੜ ਮਿਲਾ ਲਵੇ, ਜਿਹਦਾ ਇਹੋ ਜਿਹੀਆਂ ਬਹਿੜਾਂ ਦਾ ਮੁੱਲ 80 80 85 85 ਹਜ਼ਾਰ ਅੱਜ ਵੀ ਪਾਇਆ ਹੋਇਆ ਤਾਂ ਆਪਾਂ ਤੋਂ 67,000 ਦੀ ਲੈ ਜੇ, ਨਹੀਂ ਆਪਾਂ ਇਹ ਮੰਨ ਲਾ ਵੀ ਇਨਾਮ ਵੀ ਦੇ ਦਾਂਗੇ ਜੇ ਕੋਈ ਬੰਦਾ ਇੰਨਾ ਮੁੱਲ ਪਾ ਲਵੇ।
ਹੋਊਗਾ। ਤੇ ਅੱਗੇ ਆ ਗਏ 4 ਨੰਬਰ ਆਪਣੀ ਬੀਬੋ।
ਮੈਂ ਕਿਹਾ ਐ ਮੰਨ ਲਾ ਵੀ ਆੜਤੀਆਂ ਦੇ ਸਰਾਣੇ ਵਰਗੀ ਆ।
ਅੱਛਾ।